ਉਹਦੀ ਮੰਮਾ ਕੱਲੀ ਹੋਊਗੀ, ਉਹ ਉਹਦੀ ਮੰਮਾ ਨਾਲ ਆਊਗੀ। ਆ ਜਾਓ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੇ ਅੱਜ ਦੇ ਸਾਡੇ ਇਸ ਬਲੌਗ ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈਗਾ। ਤੇ ਅੱਜ ਜਿਹੜਾ ਸਾਡੇ ਪਿੰਡ ਪ੍ਰੋਗਰਾਮ ਚੱਲ ਰਿਹਾ, ਉਸ ਦਾ ਹੈਗਾ ਤੀਸਰਾ ਦਿਨ। ਤੇ ਅੱਜ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ ਸਾਡੇ ਪਿੰਡ ਦੀ ਧਰਮਸ਼ਾਲਾ ਦੇ ਵਿੱਚ, ਕਿਉਂਕਿ ਉੱਥੇ ਹੁਣ ਸਪੈਸ਼ਲ ਇਨਵੀਟੇਸ਼ਨ ਆਇਆ ਹੈਗਾ ਮੇਰੀ ਚਾਚੀ ਉਹਨਾਂ ਵੱਲੋਂ, ਜਿਹੜੇ ਕਿ ਆਸ਼ਾ ਵਰਕਰਸ ਨੇ ਉੱਥੇ ਹਨਾ। ਤੇ ਉਹ ਕਹਿੰਦੇ ਵੀ ਸਾਡੇ ਇੱਥੇ ਪੋਲੀਓ ਡ੍ਰੌਪਸ ਪੈ ਰਹੀਆਂ ਨੇ ਸਾਡੇ ਪਿੰਡ, ਤੇ ਉੱਥੇ ਉਹਨੇ ਜਾ ਕੇ ਮੈਂ ਵੀਡੀਓ ਬਣਾਉਣੀ ਹੈਗੀ। ਤੇ ਉਹ ਸਾਨੂੰ ਇੱਕ ਮੈਸੇਜ ਦੇਣਗੇ ਕਿ ਕਿਉਂ ਪੋਲੀਓ ਡ੍ਰੌਪਸ ਦੀਆਂ ਬੂੰਦਾਂ ਜ਼ਰੂਰੀ ਹੁੰਦੀਆਂ ਨੇ।
ਮੈਂ ਕੀ ਬੋਲਾਂ?
ਹੈਲੋ ਗਾਇਸ,
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਚੱਲੇ ਕਥਾ ਸੁਣਨ, ਕਥਾ ਸੁਣਨ,
ਬਾਬੇ ਦੇ ਬਾਬੇ ਦੇ ਸ਼੍ਰੀਮਦ ਭਗਵਤ ਕਥਾ ਸੁਣ
ਗੀਤਾ ਦੀ ਕਥਾ। ਚਲੋ ਗਾਇਸ, ਤੁਹਾਨੂੰ ਮਿਲਦੇ ਆ ਫਿਰ
ਧਰਮਸ਼ਾਲਾ ਵਿੱਚ। ਬੀਬੀ ਹੈਲੋ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਬੀਬੀ। ਮੈਂ ਵੀ ਸੁਕਾਉਣਾ। ਦੇਖੋ ਗਾਇਸ, ਅਸੀਂ ਆਪਦੇ ਬਾਲ ਸੁਕਾਉਂਦੇ ਹੋਏ, ਅਸੀਂ ਘਰੇ ਨਹੀਂ ਬਾਲ ਸੁਕਾਉਂਦੇ, ਅਸੀਂ ਅਸੀਂ ਗਲੀਆਂ 'ਚ ਆ ਕੇ ਬਾਲ ਸੁਕਾਉਣੇ ਆ।
ਅੱਜ ਮੌਸਮ ਖਰਾਬ ਹੈਗਾ।
ਹੂੰ ਖਰਾ ਅਸੀਂ ਪਹਿਲਾਂ ਦੱਸਣਾ ਭੁੱਲ ਗਏ, ਤੁਹਾਨੂੰ ਸੂਚਨਾ ਦੇਣੀ ਭੁੱਲ ਗਏ, ਸਾਡੇ ਮੌਸਮ ਬੜਾ ਖਰਾਬ ਆ।
ਹਾਂ, ਹਨੇਰੀ ਬਹੁਤ ਚੱਲ ਰਹੀ ਹੈ ਅੱਜ।
ਹੂੰ ਗਾਇਸ, ਹੋਕਾ ਆ ਰਿਹਾ ਵੀ ਸੰਗਤਾਂ ਛੇਤੀ ਛੇਤੀ ਇਕੱਠੀਆਂ ਹੋ ਜਾਣ ਤੇ ਅਸੀਂ ਜਾਈ ਜਾਂਦੇ ਆ। We are on the way.
ਯਾ ਉਹ ਸਾਡੇ ਪਿੱਛੇ ਬੀਬੀ ਆਉਂਦੀ, ਉਹ ਦੇ
Just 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 five just five minutes guys, just five minutes.
ਅੱਜ ਸਾਡੇ ਇੱਥੇ ਪੋਲੀਓ ਬੂੰਦਾਂ ਪੈ ਰਹੀਆਂ ਫਿਰ ਧਰਮਸ਼ਾਲਾ ਢਿਲਵਾਂ ਵਾਲੀ ਧਰਮਸ਼ਾਲਾ ਦੇ ਵਿੱਚ ਜ਼ੀਰੋ ਤੋਂ ਲੈ ਕੇ ਪੰਜ ਸਾਲ ਦੇ ਸਾਰੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾ ਰਹੇ।
ਢਿੱਲਵਾਂ ਵਾਲੀ। ਇਹ ਕਿਉਂ ਜ਼ਰੂਰੀ ਆ?
ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਪੋਲੀਓ ਦੀ ਕੋਈ ਸ਼ਿਕਾਇਤ ਨਾ ਆਵੇ। ਛੋਟੇ ਬੱਚੇ ਨੂੰ ਹਰ ਇੱਕ ਦੇ ਘਰ ਘਰ ਜਾ ਕੇ ਵੀ ਅਸੀਂ ਕੱਲ੍ਹ ਨੂੰ ਪ੍ਰੋਗਰਾਮ ਆ ਸਾਡੇ, ਜਿਵੇਂ ਪਰਸੋਂ ਆ ਜਾਂ ਬੁੱਧਵਾਰ ਤੱਕ ਪੋਲੀਓ ਦੀਆਂ ਬੂੰਦਾਂ ਪਿਆਈਆਂ ਜਾਣਗੀਆਂ। ਜਿਹੜਾ ਵੀ ਬੱਚਾ ਰਹਿ ਗਿਆ, ਉਹਨੂੰ ਘਰ ਜਾ ਕੇ ਪਿਆਵਾਂਗੇ। ਅਤੇ ਸਾਰਿਆਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਜੀ ਜਨਮ ਤੋਂ ਲੈ ਕੇ ਪੰਜ ਸਾਲ ਤੱਕ ਦੇ ਹਰੇਕ ਬੱਚੇ ਨੂੰ ਪੋਲੀਓ ਬੂੰਦਾਂ ਪਿਆਈਆਂ ਜਾਂਦੀਆਂ ਨੇ।
ਠੀਕ ਹੈ।
ਜਿਹੜੀ ਇਹ ਪੋਲੀਓ ਵਰਗੀ ਨਾਮੁਰਾਦ ਬਿਮਾਰੀ ਹੈ ਜਿਹੜੀ, ਇਹ ਜੜ੍ਹ ਤੋਂ ਜਿਹੜੀ ਖਤਮ ਕਰੀਏ ਆਪਾਂ ਰਲ ਮਿਲ ਕੇ, ਸਾਰੇ ਜਾਣੇ ਇੱਕ ਮੁੱਠ ਹੋ ਕੇ ਇਸ ਚੀਜ਼ ਬਾਰੇ, ਇਸ ਚੀਜ਼ ਨੂੰ ਖਤਮ ਕਰੀਏ।
ਤਾਂ ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਪੋਲੀਓ ਡ੍ਰੌਪਸ ਕਿਉਂ ਜ਼ਰੂਰੀ ਹੈਗੀਆਂ। ਇਹ ਜ਼ੀਰੋ ਤੋਂ ਲੈ ਕੇ ਪੰਜ ਸਾਲ ਦੇ ਬੱਚਿਆਂ ਨੂੰ ਪਿਆਈਆਂ ਜਾਂਦੀਆਂ ਨੇ ਤੇ ਇਹ ਜ਼ਿੰਦਗੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਭਵਿੱਖ ਵਿੱਚ ਆਉਣ ਵਾਲੀਆਂ ਕਈ ਬਿਮਾਰੀਆਂ ਤੋਂ ਆਪਾਂ ਨੂੰ ਬਚਾਉਂਦੀਆਂ ਨੇ। ਠੀਕ ਹੈ ਦੋਸਤੋ, ਤੇ ਸਾਡੇ ਪਿੰਡ ਦੇ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦੇ ਬੱਚੇ ਛੋਟੇ ਹੈਗੇ, ਪੰਜ ਸਾਲ ਤੱਕ ਹੈਗੇ, ਉਹ ਜ਼ਰੂਰ ਆਉਣ ਇੱਥੇ ਤੇ ਆਪਣੇ ਬੱਚੇ ਨੂੰ ਪੋਲੀਓ ਡ੍ਰੌਪਸ ਜ਼ਰੂਰ ਪਿਲਾ ਕੇ ਲੈ ਕੇ ਜਾਣਾ। ਠੀਕ ਹੈ।
ਅਤੁਲਿਤ ਬਲ ਧਾਮਾ, ਅੰਜਨੀ ਪਵਨ ਸੁਤ ਨਾਮਾ।
ਬਈਏ, ਮੈਂ ਕਿਹਾ ਬਹਿ ਜਾਈਏ।
ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ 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 ਜੈ ਰਾਮ।
ਸੁਖਦੇਵ ਮੁਨੀ ਨੇ ਦੇਵਤਿਆਂ ਨੂੰ ਪੁੱਛ ਲਿਆ, ਕਹਿੰਦੇ ਤੁਸੀਂ ਇੱਥੇ ਕਥਾ ਦੇ ਵਿੱਚ ਕਿਉਂ? ਤੋ ਦੇਵਤਿਆਂ ਨੇ ਕਿਹਾ, ਮਹਾਰਾਜ ਮਹਾਰਾਜ ਪਰੀਕਸ਼ਿਤ ਨੂੰ ਤੁਸੀਂ ਕਥਾ ਸੁਣਾਉਣ ਲੱਗੇ ਹੋ ਨਾ, ਤੁਸੀਂ ਇਸ ਲਈ ਕਥਾ ਸੁਣਾ ਰਹੇ ਹੋ ਕਿਉਂਕਿ ਪਰੀਕਸ਼ਿਤ ਨੂੰ ਸੱਤਵੇਂ ਦਿਨ ਮ੍ਰਿਤਿੂ ਦਾ ਸ਼ਰਾਪ ਲੱਗਿਆ ਹੋਇਆ। ਸੁਖਦੇਵ ਮੁਨੀ ਨੇ ਕਿਹਾ ਹਾਂ। ਤੋ ਦੇਵਤਿਆਂ ਨੇ ਕਿਹਾ, ਕਹਿੰਦੇ ਮਹਾਰਾਜ ਅਸੀਂ ਇੱਕ ਛੋਟੀ ਜਿਹੀ ਪ੍ਰਾਰਥਨਾ ਲੈ ਕੇ ਆਏ ਹਾਂ। ਕਹਿੰਦੇ ਕੀ? ਕਿ ਪਰੀਕਸ਼ਿਤ ਨੂੰ ਕਥਾ ਸੁਣਾਉਣ ਦੀ ਲੋੜ ਨਹੀਂ ਪਏਗੀ ਤੇ ਅਸੀਂ ਪਰੀਕਸ਼ਿਤ ਦੇ ਲਈ ਅੰਮ੍ਰਿਤ ਲੈ ਕੇ ਆਏ। ਤੇ ਜਦੋਂ ਸੁਖਦੇਵ ਮੁਨੀ ਨੇ ਸੁਣਿਆ ਕਿ ਦੇਵਤਾ ਲੋਕ ਜਿਹੜੇ ਨੇ ਉਹ ਅੰਮ੍ਰਿਤ ਲੈ ਕੇ ਆਏ ਨੇ, ਤਾਂ ਸੁਖਦੇਵ ਮੁਨੀ ਨੇ ਕਿਹਾ ਤੁਸੀਂ ਅੰਮ੍ਰਿਤ ਕਿਉਂ ਲਿਆ? ਕਹਿੰਦੇ ਜੀ ਅੰਮ੍ਰਿਤ ਪਰੀਕਸ਼ਿਤ ਨੂੰ ਪਿਲਾ ਦਿਓ, ਪਰੀਕਸ਼ਿਤ ਮੌਤ ਤੋਂ ਬਚ ਜਾਏਗਾ, ਕਿਉਂਕਿ ਅੰਮ੍ਰਿਤ ਪੀਵੈ ਅਮਰ ਸੋ ਹੋਵੈ। ਤਾਂ ਸੁਖਦੇਵ ਮੁਨੀ ਨੇ ਕਿਹਾ ਕਿ ਅੰਮ੍ਰਿਤ ਪਿਲਾ ਦੇਵਾਂਗੇ ਤੇ ਫਿਰ ਕਥਾ ਕਿਹਨੂੰ ਸੁਣਾਈਏ? ਦੇਵਤਿਆਂ ਨੇ ਕਿਹਾ ਮਹਾਰਾਜ ਕਿਰਪਾ ਕਰੋ ਕਥਾ ਸਾਨੂੰ ਸੁਣਾ ਦਿਓ। ਜਦੋਂ ਦੇਵਤਿਆਂ ਨੇ ਕਿਹਾ ਕਿ ਮਹਾਰਾਜ ਕਥਾ ਸਾਨੂੰ ਸੁਣਾ ਦਿਓ, ਤਾਂ ਸੁਖਦੇਵ ਮੁਨੀ ਨੇ, ਇੱਕ ਸਾਧੂ ਨੇ ਦੇਵਤਿਆਂ ਨੂੰ ਫਟਕਾਰ ਲਾਈ, ਡਾਂਟਿਆ। ਤੇ ਡਾਂਟ ਕੇ ਕੀ ਕਹਿੰਦਾ?
ਰਾਮ ਜੀ ਤੇਰੇ ਨਾਮ ਵਾਲੀ ਮਹਿੰਦੀ,
ਨਾਮ ਵਾਲੀ ਮਹਿੰਦੀ, ਉਹ ਨਾਮ ਵਾਲੀ ਮਹਿੰਦੀ, ਇਹ ਤਾਂ ਕਦੇ ਵੀ ਨਾ ਲਹਿੰਦੀ। ਉਹ ਨਾਮ ਵਾਲੀ ਮਹਿੰਦੀ, ਉਹ ਨਾਮ ਇਹ ਤਾਂ ਕਦੇ ਵੀ ਨਾ ਲੈਂਦੀ ਵਾਲੀ ਸ਼ਾਮ ਜੀ।
ਗਾਵਾਂ ਕ੍ਰਿਸ਼ਨਾ ਵਰਿੰਦਾਵਨ ਵਾਲਿਆ,
ਆਰਤੀ ਤੇਰੀ ਗਾਵਾਂ ਕ੍ਰਿਸ਼ਨਾ ਵਰਿੰਦਾਵਨ ਵਾਲਿਆ,
ਆਰਤੀ ਤੇਰੀ ਗਾਵਾਂ ਕ੍ਰਿਸ਼ਨਾ ਵਰਿੰਦਾਵਨ ਵਾਲਿਆ,
ਵਰਿੰਦਾਵਨ ਵਾਲਿਆ ਮੁਰਲੀ ਵਾਲਿਆ,
ਵਰਿੰਦਾਵਨ ਵਾਲਿਆ ਮੁਰਲੀ ਵਾਲਿਆ।
ਆਰਤੀ ਤੇਰੀ।
ਤੁਮੇਵ ਬੰਧੂ ਸਖਾ ਤੁਮੇਵ, ਤੁਮੇਵ ਵਿਦਿਆ ਦ੍ਰਵਿਣੰ ਤੁਮੇਵ, ਤੁਮੇਵ ਸਰਵੰ।
ਕਿਸੇ ਜਵਾਕ ਦੇ ਨਿੱਕੇ ਹੁੰਦੇ ਤੇ ਹੋ ਜਾਂਦਾ ਨਾ।
ਸੰਜੂ, ਬੋਲੋ ਸ਼੍ਰੀ ਰਾਧੇ ਸ਼ਾਮ।
ਰਾਧੇ। ਯਾਰੋ ਯਾਰੋ, ਮੈਂ ਬੇਰ ਤੋੜ ਕੇ ਲੈ ਕੇ ਆਈ ਹਾਂ।
ਚੋਰੀ ਕਰਕੇ ਲੈ ਕੇ ਆਈ ਹੈ ਬੇਰ ਇਹ।
ਬੇਰ ਵੀ ਦਿਖਾ ਦੇ ਕਿੱਥੇ ਆ। ਸੰਜੂ ਸੰਜੂ ਬਾਬਾ ਮੁੜ ਜਾਂਦਾ ਹੁੰਦਾ।
ਆ ਰਿਹਾ। ਹੂੰ ਬੋਲੋ ਸ਼੍ਰੀ ਰਾਧੇ ਸ਼ਾਮ।
ਏ ਸ਼ਾਮ ਗੁਰੂ ਜੀ, ਰਾਧੇ ਰਾਧੇ।
ਰਾਧੇ ਰਾਧੇ ਗੁਰੂ ਜੀ। ਗੁਰੂ ਜੀ, ਕੋਈ ਮੁਝਸੇ ਪਿਆਰ ਨਹੀਂ ਕਰਦਾ ਗੁਰੂ ਜੀ।
ਆਪਸੇ ਕੋਈ ਪਿਆਰ ਕਿਉਂ ਕਰੇਗਾ?
आपसे प्यार क्यों करेगा? ਕੋਈ ਬਾਤ ਨਹੀਂ ਬੇਟਾ। ਕਿੰਨੇ ਪਕੌੜੇ ਖਾਦੇ ਫਿਰ?
ਬਾਬਾ ਸਾਰੇ ਵੈਸੇ ਤਾਂ ਗਰਾਊਂਡ ਇੱਕ ਪਲੇਟ, ਜਸਟ ਇੱਕ plate, because we are players.
Players, Health conscious.
Yes. Yes.
ਆ ਦੇਖੋ ਦੋਸਤੋ, ਮੰਗੂ ਮੇਰਾ ਵੇਟ ਕਰ ਰਿਹਾ ਸੀ ਰੋਟੀ ਖਾਣ ਦੇ ਲਈ। ਅੱਜ ਦੇਖੋ ਹਨੇਰੀ ਆਈ ਸੀਗੀ, ਇੰਨਾ ਦੇਖੋ ਰੇਤ ਨਾਲ ਲਿਬੜਿਆ ਪਿਆ ਇਹਦਾ ਮੂੰਹ ਦੇਖੋ। ਇਹ ਰੋਟੀ, ਇਹ ਜਿਹੜੀ ਅੱਧੀ ਰੋਟੀ ਨਾ ਗਾਂ ਦੇ ਲਈ ਹੈਗੀ। ਹਾਂ, ਆ ਦੇਖੋ ਅੱਜ ਦੋਸਤੋ ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀਗੀ, ਸਾਨੂੰ ਆਏ ਸੀਗਾ ਵੀ ਸਾਡੇ ਪਸ਼ੂ ਬਿਮਾਰ ਨਾ ਹੋ ਜਾਣ, ਜਿਹਦਾ ਕਰਕੇ ਅਸੀਂ ਬੰਨ ਤੇ ਹੈਗੇ ਪੱਲੜ। ਠੀਕ ਹੈ, ਆ ਆਪਾਂ ਗਾਂ ਨੂੰ ਵੀ ਖਵਾ ਕੇ ਆਉਣੇ। ਵੈਸੇ ਸਾਡੀ ਗਾਂ ਬਹੁਤ ਜ਼ਿਆਦਾ ਭੈੜੀ ਹੈਗੀ, ਦੂਰੋਂ ਜੇ ਰੋਟੀ ਖਵਾ ਦਿੰਦੇ ਆ। ਹਾਂਜੀ ਦੋਸਤੋ, ਹੁਣ ਟਾਈਮ ਹੋ ਗਿਆ ਆਪਣੇ ਬਲੌਗ ਨੂੰ ਇੱਥੇ ਐਂਡ ਕਰਨ ਦਾ। ਹੋਰ ਹੈ ਨਹੀਂ ਰੋਟੀ ਮੇਰੇ ਕੋਲੇ, ਆਹ ਦੇਖ ਲਓ, ਮੈਨੂੰ ਮੇਰੇ ਹੱਥਾਂ 'ਚ ਸਮੈਲ ਆਈ ਜਾਂਦੀ ਹੈ ਰੋਟੀ ਦੀ। ਹਾਂਜੀ ਦੋਸਤੋ, ਹੁਣ ਟਾਈਮ ਹੋ ਗਿਆ ਇੱਥੇ ਆਪਣੇ ਬਲੌਗ ਨੂੰ ਐਂਡ ਕਰਨ ਦਾ। ਉਮੀਦ ਕਰਦੇ ਕਿ ਤੁਹਾਨੂੰ ਅੱਜ ਦਾ ਬਲੌਗ ਮੇਰਾ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਮੇਰੇ ਬਲੌਗ ਤੇ ਲਾਈਕ, ਕਮੈਂਟ ਤੇ ਹਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਨਾਲ ਹੀ ਮੇਰੇ ਬਲੌਗ ਨੂੰ ਕਰਨਾ ਸ਼ੇਅਰ ਤੇ ਤੁਸੀਂ ਕਰਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ। ਠੀਕ ਹੈ ਦੋਸਤੋ, ਤਾਂ ਮਿਲਦੇ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਦੇ ਲਈ good night, take care, bye bye. Mangu silent mood ਚ ਆ ਗਿਆ ਹੁਣ ਮੰਗੂ।